ਸਤਿ ਸ਼੍ਰੀ ਅਕਾਲ, ਮੈਂ ਕਿਰਨ, ਤੁਸੀਂ ਵੇਖ ਰਹੇ ਹੋ twenty four seven Punjab. ਗੱਲ ਕਰਾਂਗੇ ਅੱਜ ਦੇ ਰਾਸ਼ੀਫਲ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਮੇਸ਼ ਰਾਸ਼ੀ ਵਾਲਿਆਂ ਬਾਰੇ। ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਕਾਰੋਬਾਰੀ ਮਾਮਲੇ ਦੇ ਵਿੱਚ ਕਾਫੀ ਮੁਸ਼ਕਲ ਭਰਿਆ ਰਹਿਣ ਵਾਲਾ ਹੈ। ਨਾਲ ਹੀ ਅੱਜ ਤੁਸੀਂ ਕੁਝ ਮਹੱਤਵਪੂਰਨ ਪ੍ਰੋਜੈਕਟ ਸ਼ੁਰੂ ਵੀ ਕਰ ਸਕਦੇ ਹੋ। ਤੁਸੀਂ ਸਾਂਝੇਦਾਰੀ ਦੇ ਕੰਮ ਦੇ ਵਿੱਚ ਸਾਵਧਾਨ ਰਹਿਣ ਦੀ ਸਲਾਹ ਤੁਹਾਨੂੰ ਦਿੱਤੀ ਜਾਂਦੀ ਹੈ। ਅਗਲੀ ਰਾਸ਼ੀ ਵ੍ਰਿਸ਼ਭ ਰਾਸ਼ੀ, ਯਾਨੀ ਕਿ ਟੋਰਸ ਰਾਸ਼ੀ ਦੇ ਲੋਕਾਂ ਦਾ ਕੰਮਕਾਜੀ ਹੁਨਰ ਅੱਜ ਦੇਖਿਆ ਜਾਵੇਗਾ। ਅੱਜ ਤੁਸੀਂ ਆਪਣਾ ਕੰਮ ਸ਼ੁਰੂ ਕਰਨ ਵੱਲ ਵੀ ਇੱਕ ਕਦਮ ਵਧਾ ਸਕਦੇ ਹੋ। ਤੁਹਾਨੂੰ ਅੱਜ ਨਿਵੇਸ਼ ਦੇ ਮਾਮਲੇ ਦੇ ਵਿੱਚ ਕਦਮ ਚੁੱਕਣ ਦੀ ਸਲਾਹ ਦਿੱਤੀ ਜਾਂਦੀ ਹੈ ਤੇ ਤੁਹਾਨੂੰ ਲਾਭ ਵੀ ਮਿਲੇਗਾ। ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲੋਕਾਂ ਦੀ ਊਰਜਾ, ਕਰਿਸ਼ਮਾ ਅਤੇ ਪ੍ਰਭਾਵ ਦੇ ਵਿੱਚ ਇਸ ਸਮੇਂ ਸਿਖਰਲੇ ਪੱਧਰ ਤੇ ਬਣੇ ਹੋਏ ਹਨ। ਹਾਲਾਂਕਿ ਅੱਜ ਤੁਹਾਡੀ ਸਿਹਤ ਤੁਹਾਨੂੰ ਪਰੇਸ਼ਾਨ ਕਰ ਸਕਦੀ ਹੈ। ਪੇਟ ਸੰਬੰਧੀ ਵਿਕਾਰ ਅਤੇ ਪਿੱਤ ਸੰਬੰਧੀ ਵਿਕਾਰ ਜਾਂ ਬਲੱਡ ਪ੍ਰੈਸ਼ਰ ਤੁਹਾਨੂੰ ਪਰੇਸ਼ਾਨ ਕਰੇਗਾ। ਕਰਕ ਰਾਸ਼ੀ। ਕਰਕ ਰਾਸ਼ੀ ਦੇ ਲੋਕਾਂ ਨੂੰ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਪਰ ਤੁਹਾਨੂੰ ਲਗਾਤਾਰ ਆਲੇ ਦੁਆਲੇ ਦੌੜਨ ਦੀਆਂ ਅਕਸਰ ਸਥਿਤੀਆਂ ਦਾ ਸਾਹਮਣਾ ਕਰਨਾ ਪਵੇਗਾ। ਅਧਿਆਤਮਕ ਬਣੇ ਰਹਿਣਾ ਤੁਹਾਡੇ ਲਈ ਲਾਭਦਾਇਕ ਰਹੇਗਾ। ਹੁਣ ਅਗਲੀ ਰਾਸ਼ੀ ਦੀ ਗੱਲ ਕਰਾਂਗੇ, ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲੋਕ ਅੱਜ ਊਰਜਾ ਨਾਲ ਭਰੇ ਰਹਿਣਗੇ ਅਤੇ ਕੁਝ ਨਵੇਂ ਅਤੇ ਦਲੇਰ ਕਦਮ ਚੁੱਕਣਗੇ। ਤੁਹਾਡੀ ਪ੍ਰਸਿੱਧੀ ਵਧੇਗੀ। ਵਿਰੋਧੀ ਧਿਰ ਤੁਹਾਡੀ ਪ੍ਰਸਿੱਧੀ ਤੋਂ ਹੈਰਾਨ ਰਹਿ ਜਾਣਗੇ। ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲੋਕਾਂ ਲਈ ਅੱਜ ਪੈਸਾ ਖਰਚ ਹੋਣ ਦੀ ਸੰਭਾਵਨਾ ਹੈ। ਅੱਜ ਤੁਸੀਂ ਸਵੈ ਸੁਧਾਰ ਅਤੇ ਵਿਕਾਸ ਤੇ ਕੁਝ ਪੈਸਾ ਖਰਚ ਕਰ ਸਕਦੇ ਹੋ। ਜੀਵਨ ਸਾਥੀ ਦੇ ਸੰਬੰਧਾਂ ਦੇ ਵਿੱਚ ਕੁਝ ਕੁੜੱਤਣ ਰਹੇਗੀ, ਜਿਸ ਕਾਰਨ ਮਨ ਉਦਾਸ ਰਹੇਗਾ। ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲੋਕਾਂ ਲਈ ਇਸ ਸਮੇਂ ਮਕਾਨ ਅਤੇ ਜ਼ਮੀਨ ਦੇ ਸੌਦਿਆਂ ਤੋਂ ਚੰਗਾ ਲਾਭ ਹੋਣ ਦੀ ਸੰਭਾਵਨਾ ਹੈ। ਵਪਾਰ ਹੋਵੇਗਾ ਜਾਂ ਨੌਕਰੀ, ਦੋਵਾਂ ਖੇਤਰਾਂ ਦੇ ਵਿੱਚ ਤਰੱਕੀ ਦੇ ਦਰਵਾਜ਼ੇ ਖੁੱਲਣਗੇ। ਧਨੂ ਰਾਸ਼ੀ। ਧਨੂ ਰਾਸ਼ੀ ਵਾਲੇ ਲੋਕਾਂ ਲਈ ਅੱਜ ਦਾ ਦਿਨ ਮਾਨਸਿਕ ਤਣਾਅ ਵਾਲਾ ਹੋਵੇਗਾ। ਇਸ ਸਮੇਂ ਦੌਰਾਨ ਤੁਹਾਨੂੰ ਆਪਣੇ ਦੋਸਤਾਂ ਤੋਂ ਲੋੜੀਂਦਾ ਸਹਿਯੋਗ ਮਿਲੇਗਾ। ਮਕਰ ਰਾਸ਼ੀ। ਮਕਰ ਰਾਸ਼ੀ ਦੇ ਲੋਕਾਂ ਨੂੰ ਕੁਝ ਸਮੇਂ ਲਈ ਮਾਨਸਿਕ ਤਣਾਅ ਤੋਂ ਰਾਹਤ ਮਿਲੇਗੀ। ਤੁਹਾਡਾ ਮਾਨਸਿਕ ਤਣਾਅ ਕਾਫੀ ਹੱਦ ਤੱਕ ਘਟ ਸਕਦਾ ਹੈ। ਬੱਚਿਆਂ ਨਾਲ ਜੁੜੀਆਂ ਸਮੱਸਿਆਵਾਂ ਵੀ ਕਾਫੀ ਘਟਣਗੀਆਂ ਤੇ ਨਾਲ ਹੀ ਸਰਕਾਰੀ ਕੰਮਾਂ ਦੇ ਵਿੱਚ ਲਾਭ ਮਿਲੇਗਾ। ਅਗਲੀ ਰਾਸ਼ੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲੋਕਾਂ ਦੇ ਬੱਚਿਆਂ ਨਾਲ ਜੁੜੀਆਂ ਸਮੱਸਿਆਵਾਂ ਵੀ ਕਾਫੀ ਘੱਟ ਹੋ ਜਾਣਗੀਆਂ। ਜੇਕਰ ਅੱਜ ਤੁਹਾਡਾ ਕੋਈ ਸਰਕਾਰੀ ਕੰਮ ਹੈ ਤਾਂ ਉਸ ਦੇ ਵਿੱਚ ਵੀ ਤੁਹਾਨੂੰ ਸਫਲਤਾ ਮਿਲਣ ਦੀ ਸੰਭਾਵਨਾ ਹੈ। ਅੰਤਿਮ ਰਾਸ਼ੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲੋਕਾਂ ਲਈ ਅੱਜ ਆਪਣੀ ਆਰਥਿਕ ਸਥਿਤੀ ਨੂੰ ਲੈ ਕੇ ਥੋੜੇ ਚਿੰਤਿਤ ਹੋ ਸਕਦੇ ਹੋ। ਖਰਚ ਦੇ ਮੁੱਦਿਆਂ ਤੇ ਧਿਆਨ ਦਿੱਤਾ ਜਾਵੇ। ਠੰਡੇ ਸੁਭਾਅ ਦੇ ਰੋਗ, ਬੁਖਾਰ ਆਦਿ ਤੋਂ ਪੀੜਤ ਰਹੋਗੇ। ਪਾਣੀ ਪੀਣ ਦੀਆਂ ਆਦਤਾਂ ਦੇ ਵਿੱਚ ਅਨਿਯਮਿਤਤਾ ਤੋਂ ਬਚਣਾ ਚਾਹੀਦਾ ਹੈ। ਸਤਿ ਸ਼੍ਰੀ ਅਕਾਲ, ਮੈਂ ਕਿਰਨ, ਤੁਸੀਂ ਵੇਖ ਰਹੇ ਹੋ twenty four seven Punjab. ਗੱਲ ਕਰਾਂਗੇ ਅੱਜ ਦੇ ਰਾਸ਼ੀਫਲ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਮੇਸ਼ ਰਾਸ਼ੀ ਵਾਲਿਆਂ ਬਾਰੇ। ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਕਾਰੋਬਾਰੀ ਮਾਮਲੇ ਦੇ ਵਿੱਚ ਕਾਫੀ ਮੁਸ਼ਕਲ ਭਰਿਆ ਰਹਿਣ ਵਾਲਾ ਹੈ। ਨਾਲ ਹੀ ਅੱਜ ਤੁਸੀਂ ਕੁਝ ਮਹੱਤਵਪੂਰਨ ਪ੍ਰੋਜੈਕਟ ਸ਼ੁਰੂ ਵੀ ਕਰ ਸਕਦੇ ਹੋ। ਤੁਸੀਂ ਸਾਂਝੇਦਾਰੀ ਦੇ ਕੰਮ ਦੇ ਵਿੱਚ ਸਾਵਧਾਨ ਰਹਿਣ ਦੀ ਸਲਾਹ ਤੁਹਾਨੂੰ ਦਿੱਤੀ ਜਾਂਦੀ ਹੈ। ਅਗਲੀ ਰਾਸ਼ੀ ਵ੍ਰਿਸ਼ਭ ਰਾਸ਼ੀ, ਯਾਨੀ ਕਿ ਟੋਰਸ ਰਾਸ਼ੀ ਦੇ ਲੋਕਾਂ ਦਾ ਕੰਮਕਾਜੀ ਹੁਨਰ ਅੱਜ ਦੇਖਿਆ ਜਾਵੇਗਾ। ਅੱਜ ਤੁਸੀਂ ਆਪਣਾ ਕੰਮ ਸ਼ੁਰੂ ਕਰਨ ਵੱਲ ਵੀ ਇੱਕ ਕਦਮ ਵਧਾ ਸਕਦੇ ਹੋ। ਤੁਹਾਨੂੰ ਅੱਜ ਨਿਵੇਸ਼ ਦੇ ਮਾਮਲੇ ਦੇ ਵਿੱਚ ਕਦਮ ਚੁੱਕਣ ਦੀ ਸਲਾਹ ਦਿੱਤੀ ਜਾਂਦੀ ਹੈ ਤੇ ਤੁਹਾਨੂੰ ਲਾਭ ਵੀ ਮਿਲੇਗਾ।
ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲੋਕਾਂ ਦੀ ਊਰਜਾ, ਕਰਿਸ਼ਮਾ ਅਤੇ ਪ੍ਰਭਾਵ ਦੇ ਵਿੱਚ ਇਸ ਸਮੇਂ ਸਿਖਰਲੇ ਪੱਧਰ ਤੇ ਬਣੇ ਹੋਏ ਹਨ। ਹਾਲਾਂਕਿ ਅੱਜ ਤੁਹਾਡੀ ਸਿਹਤ ਤੁਹਾਨੂੰ ਪਰੇਸ਼ਾਨ ਕਰ ਸਕਦੀ ਹੈ। ਪੇਟ ਸੰਬੰਧੀ ਵਿਕਾਰ ਅਤੇ ਪਿੱਤ ਸੰਬੰਧੀ ਵਿਕਾਰ ਜਾਂ ਬਲੱਡ ਪ੍ਰੈਸ਼ਰ ਤੁਹਾਨੂੰ ਪਰੇਸ਼ਾਨ ਕਰੇਗਾ। ਕਰਕ ਰਾਸ਼ੀ। ਕਰਕ ਰਾਸ਼ੀ ਦੇ ਲੋਕਾਂ ਨੂੰ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਪਰ ਤੁਹਾਨੂੰ ਲਗਾਤਾਰ ਆਲੇ ਦੁਆਲੇ ਦੌੜਨ ਦੀਆਂ ਅਕਸਰ ਸਥਿਤੀਆਂ ਦਾ ਸਾਹਮਣਾ ਕਰਨਾ ਪਵੇਗਾ। ਅਧਿਆਤਮਕ ਬਣੇ ਰਹਿਣਾ ਤੁਹਾਡੇ ਲਈ ਲਾਭਦਾਇਕ ਰਹੇਗਾ। ਹੁਣ ਅਗਲੀ ਰਾਸ਼ੀ ਦੀ ਗੱਲ ਕਰਾਂਗੇ, ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲੋਕ ਅੱਜ ਊਰਜਾ ਨਾਲ ਭਰੇ ਰਹਿਣਗੇ ਅਤੇ ਕੁਝ ਨਵੇਂ ਅਤੇ ਦਲੇਰ ਕਦਮ ਚੁੱਕਣਗੇ। ਤੁਹਾਡੀ ਪ੍ਰਸਿੱਧੀ ਵਧੇਗੀ। ਵਿਰੋਧੀ ਧਿਰ ਤੁਹਾਡੀ ਪ੍ਰਸਿੱਧੀ ਤੋਂ ਹੈਰਾਨ ਰਹਿ ਜਾਣਗੇ। ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲੋਕਾਂ ਲਈ ਅੱਜ ਪੈਸਾ ਖਰਚ ਹੋਣ ਦੀ ਸੰਭਾਵਨਾ ਹੈ। ਅੱਜ ਤੁਸੀਂ ਸਵੈ ਸੁਧਾਰ ਅਤੇ ਵਿਕਾਸ ਤੇ ਕੁਝ ਪੈਸਾ ਖਰਚ ਕਰ ਸਕਦੇ ਹੋ। ਜੀਵਨ ਸਾਥੀ ਦੇ ਸੰਬੰਧਾਂ ਦੇ ਵਿੱਚ ਕੁਝ ਕੁੜੱਤਣ ਰਹੇਗੀ, ਜਿਸ ਕਾਰਨ ਮਨ ਉਦਾਸ ਰਹੇਗਾ। ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲੋਕਾਂ ਲਈ ਇਸ ਸਮੇਂ ਮਕਾਨ ਅਤੇ ਜ਼ਮੀਨ ਦੇ ਸੌਦਿਆਂ ਤੋਂ ਚੰਗਾ ਲਾਭ ਹੋਣ ਦੀ ਸੰਭਾਵਨਾ ਹੈ। ਵਪਾਰ ਹੋਵੇਗਾ ਜਾਂ ਨੌਕਰੀ, ਦੋਵਾਂ ਖੇਤਰਾਂ ਦੇ ਵਿੱਚ ਤਰੱਕੀ ਦੇ ਦਰਵਾਜ਼ੇ ਖੁੱਲਣਗੇ। ਧਨੂ ਰਾਸ਼ੀ। ਧਨੂ ਰਾਸ਼ੀ ਵਾਲੇ ਲੋਕਾਂ ਲਈ ਅੱਜ ਦਾ ਦਿਨ ਮਾਨਸਿਕ ਤਣਾਅ ਵਾਲਾ ਹੋਵੇਗਾ। ਇਸ ਸਮੇਂ ਦੌਰਾਨ ਤੁਹਾਨੂੰ ਆਪਣੇ ਦੋਸਤਾਂ ਤੋਂ ਲੋੜੀਂਦਾ ਸਹਿਯੋਗ ਮਿਲੇਗਾ। ਮਕਰ ਰਾਸ਼ੀ। ਮਕਰ ਰਾਸ਼ੀ ਦੇ ਲੋਕਾਂ ਨੂੰ ਕੁਝ ਸਮੇਂ ਲਈ ਮਾਨਸਿਕ ਤਣਾਅ ਤੋਂ ਰਾਹਤ ਮਿਲੇਗੀ। ਤੁਹਾਡਾ ਮਾਨਸਿਕ ਤਣਾਅ ਕਾਫੀ ਹੱਦ ਤੱਕ ਘਟ ਸਕਦਾ ਹੈ। ਬੱਚਿਆਂ ਨਾਲ ਜੁੜੀਆਂ ਸਮੱਸਿਆਵਾਂ ਵੀ ਕਾਫੀ ਘਟਣਗੀਆਂ ਤੇ ਨਾਲ ਹੀ ਸਰਕਾਰੀ ਕੰਮਾਂ ਦੇ ਵਿੱਚ ਲਾਭ ਮਿਲੇਗਾ। ਅਗਲੀ ਰਾਸ਼ੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲੋਕਾਂ ਦੇ ਬੱਚਿਆਂ ਨਾਲ ਜੁੜੀਆਂ ਸਮੱਸਿਆਵਾਂ ਵੀ ਕਾਫੀ ਘੱਟ ਹੋ ਜਾਣਗੀਆਂ। ਜੇਕਰ ਅੱਜ ਤੁਹਾਡਾ ਕੋਈ ਸਰਕਾਰੀ ਕੰਮ ਹੈ ਤਾਂ ਉਸ ਦੇ ਵਿੱਚ ਵੀ ਤੁਹਾਨੂੰ ਸਫਲਤਾ ਮਿਲਣ ਦੀ ਸੰਭਾਵਨਾ ਹੈ। ਅੰਤਿਮ ਰਾਸ਼ੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲੋਕਾਂ ਲਈ ਅੱਜ ਆਪਣੀ ਆਰਥਿਕ ਸਥਿਤੀ ਨੂੰ ਲੈ ਕੇ ਥੋੜੇ ਚਿੰਤਿਤ ਹੋ ਸਕਦੇ ਹੋ। ਖਰਚ ਦੇ ਮੁੱਦਿਆਂ ਤੇ ਧਿਆਨ ਦਿੱਤਾ ਜਾਵੇ। ਠੰਡੇ ਸੁਭਾਅ ਦੇ ਰੋਗ, ਬੁਖਾਰ ਆਦਿ ਤੋਂ ਪੀੜਤ ਰਹੋਗੇ। ਪਾਣੀ ਪੀਣ ਦੀਆਂ ਆਦਤਾਂ ਦੇ ਵਿੱਚ ਅਨਿਯਮਿਤਤਾ ਤੋਂ ਬਚਣਾ ਚਾਹੀਦਾ ਹੈ।